ਈਆਈ 2 ਦੀ ਪੁਲਿਸ ਦੇ ਵੱਲੋਂ ਦੁਕਾਨਾਂ ਦੇ ਵਿੱਚ ਚੋਰੀਆਂ ਕਰਨ ਵਾਲੇ ਲੋਕਾਂ ਨੂੰ ਕੀਤਾ ਗਿਆ ਗ੍ਰਿਫਤਾਰ ਭਾਰੀ ਮਾਤਰਾ ਦੇ ਵਿੱਚ ਮੋਬਾਈਲ ਫੋਨ, ਲੈਪਟਾਪ ਅਤੇ ਹੋਰ ਇਲੈਕਟ੍ਰੋਨਿਕ ਆਈਟਮਾਂ ਕੀਤੀਆਂ ਗਈਆਂ ਬਰਾਮਦ ਕੀਤੀ ਜਾ ਰਹੀ ਅਗਲੀ ਕਾਰਵਾਈ ਜਾਣਕਾਰੀ ਮੁਤਾਬਕ ਬੀਤੇ ਦਿਨੀ ਬਠਿੰਡਾ ਦੇ थाना ਮੋੜ ਦੇ ਵਿਖੇ ਲਗਾਤਾਰ ਦੁਕਾਨਾਂ ਦੇ ਵਿੱਚ ਚੋਰੀਆਂ ਹੋ ਰਹੀਆਂ ਸੀ ਜਿਸ ਤੇ ਚਲਦੇ ਪੁਲਿਸ ਦੇ ਵੱਲੋਂ ਥਾਣਾ ਮੌੜ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਅਤੇ ਤਫ਼ਤੀਸ਼ ਸ਼ੁਰੂ ਕੀਤੀ ਗਈ ਤਾਂ ਸੀਆਈਏ ਦੀ ਟੀਮਾਂ ਅਤੇ ਹੋਰ ਟੀਮਾਂ ਦੀ ਮਦਦ ਦੇ ਨਾਲ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸੀਆਈਏ 2 ਦੀ ਪੁਲਿਸ ਨੂੰ ਸਫਲਤਾ ਹਾਸਲ ਹੋਈ ਜਿਨ੍ਹਾਂ ਦੇ ਕੋਲੋਂ ਚੋਰੀ ਕੀਤੇ ਗਏ ਸਮਾਨ ਸਣੇ ਕਾਫੀ ਮਾਤਰਾ ਦੇ ਵਿੱਚ ਚੀਜ਼ਾਂ ਬਰਾਮਦ ਹੋਈਆਂ ਹਨ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਸ ਦੇ ਵਿੱਚ ਇੱਕ ਨਾਬਾਲਗ ਵੀ ਸ਼ਾਮਲ ਦੱਸਿਆ ਜਾ ਰਿਹਾ ਹੈ ਫੜੇ ਗਏ ਦੋਸ਼ੀਆਂ ਦੇ ਉੱਪਰ ਪਹਿਲਾਂ ਵੀ ਮੁਕੱਦਮੇ ਦਰਜ ਦੱਸੇ ਜਾ ਰਹੇ ਹਨ ਅਤੇ ਪੁਲਿਸ ਦੇ ਵੱਲੋਂ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਅਗਲੀ ਕਾਨੂੰਨੀ ਕਾਰਵਾਈ ਆਰੰਭੀ ਗਈ ਹੈ ਜਿਸ ਦੇ ਵਿੱਚ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਪੁਲਿਸ ਦੇ ਵੱਲੋਂ ਜਤਾਈ ਜਾ ਰਹੀ ਹੈ ਪੂਰਾ ਮਾਮਲਾ ਸੁਣਦੇ ਹਾਂ ਪੁਲਿਸ ਅਧਿਕਾਰੀਆਂ ਦੀ ਹੀ ਜ਼ੁਬਾਨੀ ਪਠੰਡਾ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਣਿਆਂ ਵਿੱਚ ਕਾਫੀ ਦਿਨ ਕਾਫੀ ਅਰਸੇ ਤੋਂ ਕੁਝ ਦਿਨਾਂ ਤੋਂ ਦੁਕਾਨਾਂ ਵਿੱਚ ਚੋਰੀ ਹੋ ਰਹੀ ਸੀ ਇਲੈਕਟ੍ਰੋਨਿਕ ਦਾ ਸਮਾਨ ਜਿਵੇਂ ਲੈਪਟਾਪ ਮੋਬਾਈਲ ਵਗੈਰਾ ਤੇ ਹੋਰ ਚੀਜ਼ਾਂ ਚੋਰੀ ਹੋ ਰਹੀਆਂ ਸੀ ਤੇ ਇਹਦੀਆਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀਆਂ ਸੀ ਜਾਂ ਜੀ ਬੰਦੇ ਜਾਂਦੇ ਆ ਜਾਂ ਤਿੰਨ ਬੰਦੇ ਜਾਂਦੇ ਆ ਦੁਕਾਨ ਤੋਂ ਸ਼ਰਮ ਚੋਰੀ ਕਰਕੇ ਵਾਹ ਜੰਦੇ ਨੇ ਇਹਦੇ ਵਿੱਚ ਸ਼੍ਰੀਮਾਨ ਐਸਐਸਪੀ ਸਾਹਿਬ ਮੈਡਮ ਅਨਿਤ ਕੰਡੋਲ ਜੀ ਨੇ ਤੇ ਐਸਪੀਡੀ ਸਾਹਿਬ ਨੇ ਇੱਕ ਵਿਸ਼ੇਸ਼ ਟੀਮ ਬਣਾਈ ਇੰਸਪੈਕਟਰ ਸੀਆਈਏ ਕਰਨ ਤੇ ਅਗਵਾਈ ਹੇਠ ਜਿਨ੍ਹਾਂ ਨੇ ਇਹਨੇ ਬੜੇ ਵਧੀਆ ਤਰੀਕੇ ਨਾਲ ਕੰਮ ਕਰਦੇ ਹੋਏ ਇਹਦੇ ਵਿੱਚ ਰਮਨਦੀਪ ਸਿੰਘ ਰਮਣਾ ਜਿਹਦਾ ਕ੍ਰਿਮినਲ ਬੈਕਗ੍ਰਾਉਂਡ ਆ ਪਹਿਲਾਂ ਵੀ ਮੁਕਦਮੇ ਦਰਜ ਨੇ ਤੇ ਇੱਕ ਸੁਖਚੈਨ ਸਿੰਘ ਤੇ ਇੱਕ ਹੋਰ ਨਾਬਾਲਗ ਜਿਹਦਾ ਆਪਾਂ ਨਾਂ ਨਹੀਂ ਦੱਸ ਸਕਦੇ ਉਹਨਾਂ ਨੂੰ ਗ੍ਰਫਤਾਰ ਕੀਤਾ ਵਾ ਮਕਦਮਾ ਨੰਬਰ 96 ਮਿਤੀ 23 8 24 ਨੂੰ ਥਾਣੇ ਮੋੜ ਦੇ ਕੇਸ ਦੇ ਵਿੱਚ ਇਹਨਾਂ ਕੋਲੋਂ ਤਿੰਨ ਲੈਪਟਾਪ ਡਰੋਨ ਸਭ ਤੋਂ ਵੱਡੀ ਗੱਲ ਆ ਜਿਹੜਾ ਡਰੋਨ ਮਿਲਿਆ ਵਾ ਇਹਦੀ ਦੁਰਵਰਤੋਂ ਵੀ ਕਰ ਸਕਦੇ ਸੀ ਕਿਉਂਕਿ ਇਹਦਾ ਕੋਈ ਰਿਕਾਰਡ ਨਹੀਂ ਹੈ ਮਾਰੇ ਅਨਸਰ ਨੇ ਇਹ ਇਸੀ ਤਰ੍ਹਾਂ ਵੱਖ-ਵੱਖ ਮੋਬਾਈਲ ਦੇਖੋ ਕੀ ਪੈਨ ਵਾਲੇ ਆ ਟੱਚ ਮੋਬਾਈਲ ਨੇ ਤੇ ਹੋਰ ਇਲੈਕਟ੍ਰੋਨਿਕਸ ਸਮਾਨ ਨੇ ਸਰ ਕਿੰਨੇ ਥਾਣਿਆਂ 'ਚ ਭਾਤ ਸੀ ਜਿਵੇਂ ਇੱਥੇ ਕਿਤੇ ਵਾਰਦਾਤਾਂ ਨੂੰ ਅੰਜਾਮ ਦਿੱਤੇ ਸੀ ਇਹ ਕਿੱਥੋਂ ਦੇ ਰਹਿਣ ਵਾਲੇ ਸਾਡੇ 6 ਮੁਕਦਮੇ ਤਾਂ ਜਿਹੜੇ ਦਰਜ ਸੀ ਟਰੇਸ ਹੋ ਚੁੱਕੇ ਆ ਕੁਝ ਅਸੀਂ ਵੀਡੀਓ ਹੋਰ ਜਿਹੜੀਆਂ ਸੋਸ਼ਲ ਮੀਡੀਆ 'ਤੇ ਪਈਆਂ ਉਹਦੇ ਆਧਾਰ 'ਤੇ ਵੈਰੀਫਾਈ ਕਰ ਰਹੇ ਆ ਵੀ ਕਿੱਥੇ-ਕਿੱਥੇ ਇਹਨੇ ਵਾਰਦਾਤਾਂ ਕਰੀਆਂ ਨੇ ਕੈਮਰੇ ਵੀ ਮਿਲੇ ਕਿਸ ਤਰ੍ਹਾਂ ਦੇ ਵੀ ਆ ਕੈਮਰੇ ਵੀ ਮਿਲੇ ਨੇ ਹਾਂਜੀ ਪੁੱਛੋ ਚੋਰੀ ਹੋਏ ਸੀ ਕੈਮਰੇ ਤਕਨ ਤੋਂ ਇਲੈਕਟ੍ਰੋਨਿਕ ਤੋਂ ਉਹ ਵੀ ਬਹੀ ਬRAND ਕੀਤੇ ਨੇ ਇਹ ਨਹੀਂ ਦੂਰ ਦੂਰ ਜਾ ਕੇ ਚੋਰੀਆਂ ਕਰਦੇ ਸੀ ਜਿਵੇਂ ਸਰ ਇੱਕ ਮੋੜ ਉੱਚੋ ਕਾਫੀ ਦੂਰ ਪੈਂਦੇ ਹੈਗੇ ਨੇ ਇਹ ਦੂਰ ਦੂਰ ਜਾ ਕੇ ਇਹ ਇਲਾਕਾ ਬਦਲ ਲੈਂਦੇ ਸੀ ਜਿਵੇਂ ਤਲਵੰਡੀ ਗਾਲੀ ਫਿਰ ਮੋੜ ਕਾਲੀ ਫਿਰ ਪੁੱਛੋ ਚੱਲ ਗਏ ਫਿਰ ਦਇਲਪਰੇ ਦੀ ਰੀ ਚੱਲ ਗਏ ਇਹ ਵੱਖ-ਵੱਖ ਰੀ ਦੀ ਵਿੱਚ ਤੁਰ ਫਿਰ ਕੇ ਮਤਲਬ ਚੇਂਜ ਕਰ ਲੈਂਦੇ ਸੀ ਆਪਣੇ ਉਹਨੂੰ ਕਿੱਥੇ ਕਿੱਥੇ ਬੱਦੇ ਰਹਿੰਦੇ ਇਹ ਤਲਵੰਡੀ ਸੱਬੰਦ ਨੇ ਸਾਰੇ ਤਲਵੰਡੀ ਸੱਬੰਦ ਨੇ ਤਲਵੰਡੀ ਸੱਬੰਦ ਹੈ ਇਹ ਮਨਸਾ ਕੀ ਹੈ ਸਰ ਇਹਨਾਂ ਚੋਰੀ ਕਰਦੇ ਸੀ ਸ਼ੌਂਕੀਆਂ ਚੋਰੀ ਕਰਦੇ ਸੀ ਨਸ਼ੇ ਵੀ ਕਰਦੇ ਸੀ ਜਾਂ ਕੋਈ ਇਹਦੀ ਕੋ ਚੈੱਕ ਇਹ ਨਸ਼ਾ ਵੀ ਕਰਦੇ ਨੇ ਤੇ ਕੁਝ ਆਪਣਾ ਖਰਚਾ ਵਰਚਾ ਇਹ ਚੋਰੀ ਦਾ ਸਮਾਨ ਇਦੋਂ ਉਦੋਂ ਕਰਕੇ ਵੇਚ ਕੇ ਕੰਮ ਚਲਾਉਂਦੇ ਨੇ ਹੋਰ ਵੀ ਸਰ ਸਮਾਨ ਦੀ ਬਰਾਮਦੀ ਹੋਣ ਦੀ ਉਮੀਦ ਹੈਗੀ ਹੈ ਬਿਲਕੁਲ ਜੀ ਬਿਲਕੁਲ ਇਹਨਾਂ ਦੇ ਇੱਕ ਸਾਥੀ ਹਜੇ ਅਸੀਂ ਉਹਦੀ ਤਫ਼ਤੀਸ਼ ਜਾਰੀ ਹੈ ਉਹਨਾਂ ਨੂੰ ਜਕਬੂ ਕਰਨਾ ਤੇ ਕੋਈ ਸਾਡਾ ਸਮਾਨ ਹਜੇ ਹੋਰ ਬਰਾਮਦ ਕਰਨਾ ਪੱਗਿਆ ਹੈ ਪੁਲਿਸ ਕਰ ਗਏ ਹੋ ਇਹਨਾਂ ਕੋਰਟ ਦੇ ਵਿੱਚ ਰਿਮਾਂਡ ਹਾਸਲ ਕਰਕੇ ਅਸੀਂ ਅਗਲੀ ਕਾਰਵਾਈ ਕਰਾਂਗੇ ਇਹਦੇ ਵਿੱਚ